ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਧਰਤੀ, ਉਹ ਜਿਹੜੀ ਥਾਂ ਆ ਸਫਲੀ ਹੋ ਜਾਂਦੀ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨ ਪੈ ਜਾਂਦੇ ਹਨ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਭਾਈ ਸਾਹਿਬ ਭਾਈ ਸਰਦਾਰ ਸੋਹਣ ਸਿੰਘ ਜੀ ਨਗਰ ਕੌਲਾਪੁਰ ਨੂੰ ਕਿ ਇਸ ਗੱਲ ਦੀ ਸੇਵਾ ਆਪ ਜੀ ਨੂੰ ਬਖਸ਼ਿਸ਼ ਹੋਣ ਲੱਗੀ ਆ। ਸਤਿਕਾਰਯੋਗ ਸੰਤ ਬਾਬਾ ਸਰੂਪ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਸਾਹਿਬ ਭਾਈ ਸੋਹਣ ਸਿੰਘ ਜੀ ਕੌਲਾਪੁਰ, ਸੋ ਬਹੁਤ ਹੀ ਸਤਿਕਾਰਯੋਗ ਸਾਧੂ ਸੰਤ ਬਾਬਾ ਪ੍ਰਹਲਾਦ ਸਿੰਘ ਜੀ, ਸੋ ਜਿਹੜੇ ਉਹਨਾਂ ਮਹਾਨ ਪਵਿੱਤਰ ਸ਼ਹੀਦਾਂ ਦੇ ਸਥਾਨਾਂ ਤੇ ਸੇਵਾ ਨਿਭਾ ਰਹੇ ਹਨ। ਬੋਲੇ ਸੋ ਨਿਹਾਲ। ਸੋ ਮੈਂ ਬੇਨਤੀ ਕਰਾਂ ਸਰਦਾਰ ਭਾਗ ਸਿੰਘ ਜੀ ਜਨਰਲ ਸਰਪੰਚ ਸਾਹਿਬ ਨਗਰ ਸੋਨੇ ਤੋਂ, ਉਹਨਾਂ ਨੂੰ ਵੀ ਬੇਨਤੀ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਦਰਬਾਰ ਦੇ ਵਿੱਚ ਆ ਕੇ, ਦਰਬਾਰ ਦੇ ਵਿੱਚ ਇਸ ਪਵਿੱਤਰ ਸਥਾਨਾਂ ਤੇ ਸੇਵਾ ਨਿਭਾ ਰਹੀਆਂ ਹਨ। ਗੁਰੂ ਮਹਾਰਾਜ ਬੇਅੰਤ ਖੁਸ਼ੀਆਂ ਬਖਸ਼ੇ, ਤੁਹਾਡੇ ਪਰਿਵਾਰਾਂ ਦੀ ਚੜ੍ਹਦੀ ਕਲਾ ਹੋਵੇ, ਜੋ ਆਪ ਜੀ ਦੇ ਬੱਚੇ ਦੇਸ਼ਾਂ ਵਿਦੇਸ਼ਾਂ ਵਿੱਚ ਗਏ ਤੇ ਉਹ ਵੀ ਸੰਗਤਾਂ ਵਿਚਕਾਰ ਧੰਨ ਗੁਰੂ ਗ੍ਰੰਥ ਸਾਹਿਬ ਪਵਿੱਤਰ ਮਹਾਰਾਜ ਦੇ ਦਰਬਾਰ ਦੇ ਵਿੱਚ ਆ ਕੇ ਨਾਲੇ ਹਾਜ਼ਰੀ ਲਗਵਾਉਣ ਤੇ ਨਾਲੇ ਸੰਗਤਾਂ ਦੇ ਦਰਸ਼ਨ ਕਰਨ। ਬਹੁਤ ਹੀ ਸਤਿਕਾਰਯੋਗ ਜਥੇਦਾਰ ਸੰਤ ਬਾਬਾ ਪ੍ਰਹਲਾਦ ਸਿੰਘ ਜੀ ਨਗਰ ਬਾਈਵਾਲਾ, ਸ਼ੇਰ ਸਿੰਘਾਂ ਦੇ ਪਾਵਨ ਪਵਿੱਤਰ ਸਥਾਨ ਗੁਰੂ ਘਰ ਆਦਿ ਵਿਖੇ। ਬੋਲੇ ਸੋ ਨਿਹਾਲ।
ਹਲੇ ਹਲੇ।
ਆਓ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਚੜਾਓ ਅਤੇ ਪ੍ਰਣਾਮ ਕਰੋ। ਬਾਤ ਜੈ ਸਤਿਗੁਰੂ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਬਾਣੀ, ਪਹਿਲਾ ਹੁਕਮਨਾਮਾ ਸੀ।
ਅੱਛਾ, ਬਲੌਗ ਠੀਕ ਹੈ।
ਔਰ ਦੂਸਰੇ
ਭਾਜੀ, ਪੁਦੀਨਾ ਤੁੜਾ ਲਓ ਸੁੱਕੀ ਭਾਜੀ। ਪੁਦੀਨਾ ਤੁੜਾ ਲਓ ਜਿੰਨੀ ਛੇਤੀ ਹੋ ਸਕਦਾ।
ਵਾਸਤੇ ਹੁਕਮ ਕੀਤਾ ਹੈ, ਮਹਾਰਾਜ ਕਹਿੰਦੇ ਨੇ, ਗਾਵਹੁ ਸੁਣਹੁ ਪੜੋ
ਸਮਾਨ ਭਾਜੀ ਕਾਫੀ ਪਿਆ।
ਹੁਕਮ ਆਇਆ ਹੈ ਨਾ, ਮੇਰੇ ਹੀਏ ਰਤਨ ਨਾਮ ਹਰ ਵਸਿਆ, ਗੁਰ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਹੈ। ਔਰ ਜਿਹੜਾ ਮੇਰਾ ਜਨਮਾਂ ਜਨਮਾਂਤਰਾਂ ਦਾ ਕਰਜ਼ਾ ਸੀ, ਅੰਦਰ ਜਿਹੜਾ ਜੁਗਾੜ ਲੱਗਾ ਹੈ, ਉਹ ਲਾਹਿਆ ਸਤਿਗੁਰੂ ਨੇ। ਜਨਮ ਜਨਮ ਕੇ ਦੁੱਖ ਨਿਵਾਰੇ। ਇਹ ਸਤਿਗੁਰੂ ਦੀ ਗੁਰਬਾਣੀ ਹੈ ਭਾਈ, ਜਨਮਾਂ ਜਨਮਾਂਤਰਾਂ ਦੇ ਦੁੱਖ ਕੱਟਣ ਵਾਲੀ। ਵਿੱਚ ਨਹੀਂ ਗਿਆ, ਉਹਨਾਂ ਬਾਰੇ ਵੀ ਲਿਖਿਆ ਹੈ, ਜਿਨ ਸਤਿਗੁਰੂ ਸਾਥ ਚਰਨ ਨਹੀਂ ਸੇਵੇ, ਤਿਨ ਸਭ ਜਨਮ ਅਕਾਸਾ। ਇਹ ਤਾਂ ਕਹਿੰਦੇ ਜਨਮ ਜਿਹੜਾ ਹੈ ਵਿਅਰਥ ਹੈ, ਜਿਹਨੇ ਨਾ ਸੰਗਤ ਕੀਤੀ ਹੈ, ਨਾ ਕਿਸੇ ਸਾਧੂ ਦਾ ਸੰਗ ਕੀਤਾ ਹੈ, ਨਾ ਬਾਣੀ ਪੜ੍ਹੀ ਹੈ। ਤੇ ਜਨਮ ਤੇ ਬੜਾ ਦੁਰਲੱਭ ਮਿਲਿਆ ਹੈ ਭਾਈ। ਕਿ ਸਤਿਗੁਰੂ ਕਹਿੰਦੇ ਨੇ, 84 ਲੱਖ ਜੋਨ ਉਪਾਈ, ਮਾਨਸ ਕਉ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੇ ਫਿਰ ਆਏ ਜਾਏ ਦੁੱਖ ਪਾਏਂਦਾ। ਸੰਤਾਂ ਦੀ ਡਿਊਟੀ ਸਤਿਗੁਰੂ ਨੇ ਲਾਈ ਆ ਦਰਗਾਹ ਤੋਂ। ਅਸੀਂ ਸੰਸਾਰੀ ਲੋਕ ਆਏ ਆ, ਆਪਣੇ ਪਿਛਲੇ ਜਨਮਾਂ ਦੇ ਕਰਮ ਭੋਗ। ਸਤਿਗੁਰੂ ਦੀ ਕਿਰਪਾ ਹੁੰਦੀ ਹੈ ਤੇ ਮਹਾਂਪੁਰਸ਼ ਪਰ ਉਪਕਾਰੀ, ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਏਕ ਆਨੰਦ ਆਉਂਦਾ ਹੈ। ਸਤਿਗੁਰੂ ਕਹਿੰਦੇ ਨੇ, ਜਿਸ ਮਿਲੇ ਮਨ ਹੋਏ ਆਨੰਦ। ਜਿਹਦੇ ਮਿਲਾਪ ਕਰਨ ਦੇ ਨਾਲ ਮਨ ਨੂੰ ਸ਼ਾਂਤੀ ਮਿਲ ਜਾਏ ਨਾ, ਉੱਥੇ ਆਨੰਦ ਬਣਦਾ ਏ, ਓਦਾਂ ਨਹੀਂ। ਤੇ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਨਾ, ਜਿਹੜਾ ਹੁਣ ਪਿਛਲਾ ਮਹੀਨਾ ਸਮਾਪਤ ਹੋਇਆ ਹੈ ਨਾ, ਪਹਿਲਾਂ ਮਾਘ ਦਾ ਸੀ, ਫਿਰ ਫੱਗਣ ਦਾ ਏ, 2 ਮਹੀਨੇ ਬਸੰਤ ਚੱਲਦਾ ਏ, ਕਿਉਂਕਿ 12 ਮਹੀਨੇ ਹਨ ਤੇ ਛੇ ਰੁੱਤਾਂ ਹਨ। ਅੱਜ ਇੱਕ ਮੈਂ ਹੋਰ ਬੇਨਤੀ ਕਰਾਂ, ਇਹ ਜਿਹੜੇ ਅਸੀਂ ਨਾ ਸਾਰੇ ਜਦੋਂ ਜਨਵਰੀ ਦਾ ਮਹੀਨਾ ਘਣਾ, ਸੰਤ ਜਨਾ ਮਿਲ ਪਾਈਏ, ਰਸਨਾ ਨਾਮ ਭਣਾ। ਇਹ ਰਸਨਾ ਦੇ ਨਾਲ ਵਾਹਿਗੁਰੂ ਦੀ ਵਡਿਆਈ ਕਰਨੀ ਹੈ, ਸਾਧੂ ਦਾ ਸੰਗ ਕਰਨਾ ਹੈ। ਚੇਤ ਗੋਬਿੰਦ ਆਰਾਧੀਏ, ਉਸ ਗੁਰੂ ਦੇ ਗੁਣ ਗਾਉਣੇ ਹਨ। ਰਸਨਾ ਗੁਣ ਗੋਪਾਲ ਨਿਤ ਗਾਇਣ। ਇਹ ਜਿਹੜੀ ਰਸਨਾ ਹੈ, ਇਹਨੂੰ ਸਤਿਗੁਰੂ ਦੇ ਗੁਣ ਗਾਉਣ ਵਾਸਤੇ ਦਿੱਤਾ ਹੈ ਸਾਨੂੰ। ਤੇ ਜਿਹੜੀ ਰਸਨਾ ਨਹੀਂ ਗਾਉਂਦੇ, ਮਹਾਰਾਜ ਕਹਿੰਦੇ ਨੇ, ਰਸਨਾ ਜਪੇ ਨਾ ਨਾਮ, ਤਿਲ ਤਿਲ ਕਰ ਕਟੀਏ। ਹੁਣ ਸਤਿਗੁਰੂ ਨੇ ਇੱਕ ਬਚਨ ਕੀਤਾ ਹੈ ਗੁਰਬਾਣੀ ਦੇ ਵਿੱਚ, ਸ਼ਬਦ ਹੈ ਪੰਜਵੇਂ ਪਾਤਸ਼ਾਹ ਦਾ। ਉਹ ਕਹਿੰਦੇ, ਗੁਰ ਸੀ ਜਿੱਤ ਹੋਈ ਸੀ ਤੇ ਇਹ ਗੁਲਾਮੀ ਰੰਗ ਸੀ ਚਾਹੀ। ਔਰ ਜਦੋਂ ਹੋਲਕਾ ਦਾ ਦਹਨ ਹੋਇਆ ਸੀ, ਉਹਦੇ ਜਿਹੜੇ ਚੇਲੇ ਬਣ ਕੇ ਭਤੀਜੇ ਪਰਿਵਾਰ ਸੀ ਜਾਂ ਉਹਨਾਂ ਨੇ ਫਿਰ ਉਹ ਸਿਰ 'ਚ ਸੁਆਹ ਪਾਈ, ਜਿੱਥੇ ਬੈਠ ਕੇ ਉਹਨੂੰ ਸਾੜਨ ਵਾਸਤੇ ਉਪਰਾਲਾ ਕੀਤਾ ਗਿਆ ਸੀ।
ਮੈਂ ਤੇ ਸਮਝਦਾ ਤੁਹਾਡੇ ਧੰਨ ਭਾਗ। ਮੈਂ ਰਾਤ ਨੂੰ ਦੱਸਦੇ ਹੋਏ
ਸਾਡੇ ਕੋਲ ਕਹਿਣ ਦੀ ਆਈ
ਸਰੋਵਰਾਂ ਦੇ ਪਾਰੇ ਪਵਿੱਤਰ ਸਥਾਨ ਤੇ ਬੰਦੀ ਜਨਾਉ ਤੋਂ ਲੱਗੇ ਦੇ ਹਰ ਵਸ ਵੇਲੇ ਸਭ ਦਾ ਆਉਣ ਧੰਨ ਗੁਰੂ ਹਰਗੋਬਿੰਦ ਮਾਨਵਤਾ ਵਾਸਤੇ ਜ਼ਰੂਰ ਗੁਜ਼ਾਰਾ ਹੋਊਗਾ।
ਸਾਡੇ ਤੇ ਚੱਲ ਗਿਆ।
ਇੱਥੇ ਸਾਧ ਸੰਗਤ ਜੀ, ਇਹ ਮਹਾਨ ਪਵਿੱਤਰ ਗੁਰੂ ਦਾ ਸਥਾਨ ਹੈ, ਗੁਰੂ ਕਾ ਘਰ ਦੇ ਵਿੱਚ ਰਹਿਣ ਵਾਲਾ ਇੱਕੋ ਨਾਮ ਦੇ ਵਿੱਚ ਮੇਲਾ ਲਗਾ।